ਹਾਂ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। Jadi Buti Rasayan Singh ਤੇ ਸਵਾਗਤ ਹੈ ਜੀ। ਆ ਜੀ ਇੱਧਰ ਹੁੰਦਾ ਮਾੜਾ ਮਾੜਾ ਬੱਦਲ ਮਿੱਤਰੋ, ਜੀਰੀ ਤੇ ਪਈ ਆ ਖਾਲੀ ਉਹ। ਠੀਕ ਹੈ ਜੀ, ਬੱਦਲ ਦੂਰ ਹੁੰਦਾ, ਹੜ੍ਹ ਕਿਸੇ ਹੋਰ ਪਾਸੇ ਆਏ ਨੇ, ਸਾਡੇ ਤੇ ਨਹੀਂ ਮੀਂਹ ਪਿਆ ਬਈ ਜੀ। ਇਹ ਤਾਂ ਇਹ ਸੂਰਤ ਹਾਲ ਹੈ। ਠੀਕ ਹੈ ਜੀ, ਇਹ ਬੱਸਾਂ ਬੁੱਸਾਂ ਚੱਲਦੀਆਂ ਨੇ ਸਰਕਾਰੀ। ਇਹ ਚਾਰੇ ਪਾਸੇ ਹਰਿਆਲੀ ਆ ਤੇ ਟਾਵਰ ਬੜੇ ਨੇ। ਅਸਮਾਨੀ ਬੱਦਲ ਹੈ ਤੇ ਜੀਰੀ ਖਾਲੀ ਹੈ ਮਿੱਤਰੋ। ਹਾਂਜੀ, ਹਰੇ ਬਾਈ ਦੇਖਣੀ ਹੈ ਤੇ ਬਾਈ ਦੇਖ ਛੱਡ ਦਿਓ, ਹੋਰ ਤੇ ਕੁਝ ਨਹੀਂ। ਪਾਣੀ ਪੂਣੀ ਤੇ ਮਾੜਾ ਮੋਟਾ ਹੀ ਹੈ। ਹਾਂਜੀ, ਯੂ ਗੱਲ ਹੈ, ਯੂੰ ਬਾਤ ਹੈ। ਹਾਂ ਜੀ ਮਿੱਤਰੋ, ਹੋਰ ਸਭ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਚੋਂ ਆ ਜੀ। ਜੀ ਕਰਦੇ ਆ ਜੀ ਕੋਈ ਨੁਸਖਾ ਪੇਸ਼ ਹੋਰ ਆਪਾਂ ਅੱਜ ਸ਼ਾਮ ਨੂੰ ਕੋਈ ਨਾ ਕੋਈ ਵਧੀਆ ਜਿਹਾ ਹਿਕਮਤ ਦੇ ਹਵਾਲੇ ਨਾਲ। ਠੀਕ ਹੈ ਜੀ। ਤਾਂ ਅੰਬ ਬੜੇ ਲੱਗੇ ਸੀ ਐਤਕੀ, ਅੰਬਾਂ ਦਾ ਸੀਜ਼ਨ ਜਿਹੜਾ ਮੁੱਕ ਗਿਆ ਤੇ ਪਪੀਤੇ ਪਪੂਤੇ ਰਹਿ ਗਏ, ਇਹ ਵੀ ਲੱਗੇ ਨਹੀਂ ਚੱਜ ਨਾਲ। ਉਹ ਸਾਲੀ ਮੱਖੀ ਜੀ ਬੜਾ ਖਰਾਬ ਕਰ ਜਾਂਦੀ ਹੈ ਜੀ। ਤੇ ਨਿੰਬੂ ਕੁਛ ਨਹੀਂ ਕੰਮ ਜੀ ਹੈਗਾ ਨਿੰਬੂ ਨਿੰਬੂਆਂ ਦਾ ਵੀ। ਇਹ ਅਮਰੂਦ ਆ ਜੀ, ਅਮਰੂਦ ਲੱਗਦੇ ਤੇ ਹੈ ਪਰ ਉਸ ਤੋਂ ਬਾਅਦ ਥੱਲੇ ਝੜਦੇ ਹੈ ਜੀ। ਖਰਾਬ ਬੜੇ ਹੁੰਦੇ ਨੇ, ਮੱਖੀ ਮੱਖੀ ਬੜੀ ਲੱਗਦੀ ਹੈ ਇਹਨਾਂ ਨੂੰ, ਪਤਾ ਨਹੀਂ ਕੀ ਚੱਕਰ ਹੈ।